ਜੇਕਰ ਤੁਸੀਂ ਵੀ ਰੇਲਵੇ ਦੇ ਸਫ਼ਰ ਕਰਦੇ ਹੋ ਤੇ ਹੋ ਜਾਓ ਸਾਵਧਾਨ, ਕਿਉਂਕਿ ਜਿਹੜਾ ਤਾਜ਼ਾ ਮਾਮਲਾ ਸਾਹਮਣੇ ਲੈ ਕੇ ਆਏ ਹਾਂ, ਅੰਮ੍ਰਿਤਸਰ ਦੇ ਵਿੱਚ ਇੱਕ ਨੌਜਵਾਨ ਨੂੰ ਪੁਲਿਸ ਨੇ ਪੰਦਰਾਂ ਕਾਰਤੂਸ ਤੇ ਚਾਰ ਪਿਸਟਲਾਂ ਨਾਲ ਰੇਲਵੇ ਸਟੇਸ਼ਨ ਤੋਂ ਬਰਾਮਦ ਕੀਤਾ। ਦੱਸ ਦਈਏ ਕਿ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤਕਰੀਬਨ ਉਸ ਪੁਲ ਦੇ ਨੀਚੇ ਜਿਹੜਾ ਨੌਜਵਾਨ ਘੁੰਮ ਰਿਹਾ ਸੀਗਾ ਤੇ ਆਪਣੇ ਗਵਾਂਢੀ ਦੇ ਨਾਲ ਮਿਲ ਕੇ ਉਸਨੇ ਜਿਹੜਾ ਹਥਿਆਰਾਂ ਦਾ ਲੈਣ ਦੇਣ ਕਰਨਾ ਸੀਗਾ, ਲੇਕਿਨ ਜਿਹੜਾ ਦੂਸਰਾ ਮੁੱਖ ਦੋਸ਼ੀ ਹੈ, ਜਿਸ ਨੇ ਉਹਨੂੰ ਇਹ ਬੈਗ ਸੌਂਪਿਆ ਸੀਗਾ ਜਿਸ ਦੇ ਵਿੱਚ ਹਥਿਆਰ ਸੀਗੇ, ਉਹ ਦੋਸ਼ੀ ਜਿਹੜਾ ਫਰਾਰ ਹੋ ਗਿਆ। ਉਸ ਦੀ ਭਾਲ ਹਜੇ ਚੱਲ ਰਹੀ ਹੈ, ਲੇਕਿਨ ਕਿਸ ਤਰੀਕੇ ਦੀ ਜਿਹੜੀ ਘਟਨਾ ਨੂੰ ਅੰਜਾਮ ਦੇਣਾ ਸੀਗਾ, ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਰੇਲਵੇ ਦੇ ਵਿੱਚ ਰੋਜ਼ ਹਜ਼ਾਰਾਂ ਲੱਖਾਂ ਲੋਕ ਸਫ਼ਰ ਕਰਦੇ ਨੇ ਤੇ ਜਿਹੜੀ ਆਵਾਜਾਈ ਲੱਗੀ ਰਹਿੰਦੀ ਹੈ। ਕਿਸ ਤਰੀਕੇ ਦੀ ਘਟਨਾ ਨੂੰ ਅੰਜਾਮ ਦੇਣਾ ਸੀਗਾ, ਵੱਡੇ ਸਵਾਲ ਨੇ। ਪਹਿਲਾਂ ਵੀ ਆਪਾਂ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਦੇ ਮਾਮਲੇ ਦੇਖਦੇ ਆ ਰਹੇ ਹਾਂ ਕਿ ਜਿਹੜੇ ਬਾਕੀ ਸ਼ਹਿਰਾਂ ਦੇ ਵਿੱਚੋਂ ਜਿਹੜੇ ਹਥਿਆਰ ਮੰਗਵਾ ਕੇ ਅੰਮ੍ਰਿਤਸਰ ਦੇ ਵਿੱਚ ਉਸ ਦਾ ਲੈਣ ਦੇਣ ਕੀਤਾ ਜਾਂਦਾ ਤੇ ਵੱਡੀ ਵੱਡੀਆਂ ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੀ ਜਿਹੜੀ ਸਾਜ਼ਿਸ਼ ਰਚਾਈ ਜਾਂਦੀ ਹੈ। ਲੇਕਿਨ ਪੁਲਿਸ ਨੂੰ ਜਿਹੜੀ ਵੱਡੀ ਕਾਮਯਾਬੀ ਲੱਗੀ ਹੈ, ਚਾਰ ਜਿਹੜੇ ਪਿਸਟਲ ਤੇ ਜਿਹੜੇ ਪੰਦਰਾਂ ਕਾਰਤੂਸ ਪੁਲਿਸ ਨੇ ਬਰਾਮਦ ਕੀਤੇ ਨੇ। ਕਿਸ ਤਰੀਕੇ ਦੀ ਘਟਨਾ ਨੂੰ ਅੰਜਾਮ ਦੇਣਾ ਸੀਗਾ, ਇਹ ਵੱਡੇ ਸਵਾਲ ਨੇ। ਉਸ ਤਕਰੀਬਨ ਪੁਲ ਦੇ ਨੀਚੇ ਜਿਹੜੇ ਉਹ ਨੌਜਵਾਨ ਨੂੰ ਪੁਲਿਸ ਨੇ ਕਾਬੂ ਕੀਤਾ ਚੈਕਿੰਗ ਕਰਦੇ ਹੋਏ, ਕਿਉਂਕਿ ਉਸ ਦੇ ਕੋਲ ਜਿਹੜੇ ਚਾਰ ਪਿਸਟਲ ਸੀਗੇ, ਪੰਦਰਾਂ ਕਾਰਤੂਸ ਸੀਗੇ। ਉਸ ਦੀ ਜਾਂਚ ਚੱਲ ਰਹੀ ਹੈ। ਜ਼ਰੂਰ ਉਸ ਦੋਸ਼ੀ ਵੱਲੋਂ ਨਹੀਂ ਦੱਸਿਆ ਜਾ ਰਿਹਾ ਕਿ ਉਸ ਦੇ ਇਸ ਦੇ ਪਿੱਛੇ ਮਨਸ਼ਾ ਕੀ ਸੀਗੀ, ਕੀ ਮਨਸੂਬੇ ਸੀਗੇ, ਕਿ ਇਸ ਦੇ ਨਾਲ ਰਲ ਕੇ ਉਹਨੇ ਕੰਮ ਕਰਨਾ ਸੀਗਾ। ਲੇਕਿਨ ਜਿੰਨੀ ਕੁ ਪੁਲਿਸ ਨੇ ਭਾਲ ਕੀਤੀ, ਉਸ ਦੇ ਦੁਆਰਾ ਇਹ ਦੱਸਿਆ ਜਾ ਰਿਹਾ ਕਿ ਉਹ ਮੁੰਡਾ ਜਿਹੜਾ ਉਹਦਾ ਗਵਾਂਢੀ ਸੀਗਾ, ਲੇਕਿਨ ਉਹ ਇੱਥੋਂ ਫਰਾਰ ਹੋ ਗਿਆ। ਉਸ ਦੀ ਭਾਲ ਜਿਹੜੀ ਲਗਾਤਾਰ ਚੱਲ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਘਟਨਾ ਨੂੰ ਜਿਹੜਾ ਅੰਜਾਮ ਦੇਣ ਦੀ ਕੋਸ਼ਿਸ਼ ਦੇ ਵਿੱਚ ਪੁਲਿਸ ਅਫਸਰਾਂ ਨੇ ਉਹਨਾਂ ਨੂੰ ਪਕੜਿਆ, ਆਪਣੀ ਗ੍ਰਿਫਤ ਦੇ ਵਿੱਚ ਲਿਆ। ਲੇਕਿਨ ਵੱਡੇ ਸਵਾਲ ਨੇ ਕਿ ਕਿਉਂ ਇਸ ਵਾਰ ਲਗਾਤਾਰ ਇਸ ਤਰੀਕੇ ਦੀਆਂ ਘਟਨਾ ਸਾਹਮਣੇ ਆਉਂਦੀਆਂ ਨੇ, ਲਗਾਤਾਰ ਕਿਉਂ ਇਸ ਤਰੀਕੇ ਦੇ ਜਿਹੜੇ ਨੌਜਵਾਨ ਨੇ, ਬਾਰ੍ਹਵੀਂ ਪਾਸ ਮੁੰਡਾ ਸੀਗਾ, ਕਿਉਂ ਇਸ ਤਰੀਕੇ ਨਾਲ ਜਿਹੜੇ ਨੌਜਵਾਨ ਨੇ ਇਸ ਤਰੀਕੇ ਦੀ ਸੰਗਤ ਦੇ ਵਿੱਚ ਪੈ ਗਏ ਨੇ ਕਿ ਆਪਣੇ ਹੀ ਜਿਹੜੇ ਸੂਬੇ ਦਾ, ਆਪਣੇ ਹੀ ਸ਼ਹਿਰਾਂ ਦਾ ਮਾਹੌਲ ਇਸ ਤਰੀਕੇ ਨਾਲ ਖਰਾਬ ਕਰਨ ਲੱਗ ਗਏ ਨੇ ਕਿ ਜਿਹੜੇ ਹੁਣ ਆਮ ਲੋਕਾਂ ਦੀ ਸੁਰੱਖਿਆ ਦੇ ਉੱਪਰ ਵੀ ਵੱਡੇ ਸਵਾਲ ਬਣਦੇ ਨਜ਼ਰ ਆਉਂਦੇ ਨੇ। ਹੁਣ ਦੇਖਣਾ ਹੋਵੇ ਕਿ ਇਸ ਮਾਮਲੇ ਦੇ ਵਿੱਚ ਅਗਲੀ ਅਪਡੇਟ ਕੀ ਨਿਕਲ ਕੇ ਸਾਹਮਣੇ ਆਉਂਦੀ ਹੈ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਪ੍ਰਜਾਪਤੀ ਦੇ ਨਾਲ।
ਇਹ ਮਾਨਯੋਗ ਸਪੈਸ਼ਲ ਡੀਜੀਪੀ ਦੀਆਂ ਹਦਾਇਤਾਂ ਮੁਤਾਬਕ ਅਸੀਂ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੇ ਟੀਟੀ ਕੈਬਨ ਪੁਰਾਣੇ ਦੇ ਲਾਗੇ ਨਾਕਾ ਲਾਇਆ ਸੀ। ਪੰਜ ਵਜੇ ਦੇ ਕਰੀਬ ਇਹ ਬੰਦਾ ਜਿਹੜਾ ਉੱਥੇ ਬੈਠਾ ਕਿਸੇ ਦੀ ਵੇਟ ਕਰ ਰਿਹਾ ਸੀ, ਜਿਹਨੂੰ ਅਸੀਂ ਗ੍ਰਿਫਤਾਰ ਕੀਤਾ। ਉਸ ਤੋਂ ਉਹਦੀ ਤਲਾਸ਼ੀ ਤੋਂ ਬਾਅਦ 'ਚ ਉਹਦੇ ਕੋਲੋਂ ਚਾਰ ਜਿਹੜੇ ਆ ਪਿਸਟਲ ਮਿਲੇ ਆ। ਇਸ ਦਾ ਨਾਂ ਕੈਪਟਨ ਕੈਪਟਨ ਸਿੰਘ ਏਰੀਅਸ ਬੂਰਾ, ਵਾਸੀ ਨੰਗਲੀ ਭੱਠਾ, ਪ੍ਰੀਤ ਨਗਰ, ਫਤਿਹਗੜ੍ਹ ਚੂੜੀਆਂ, ਅੰਮ੍ਰਿਤਸਰ ਦਾ ਰਹਿਣ ਵਾਲਾ ਹੈ।
ਸਰ, ਕੋਈ ਕਿੰਨੇ ਕਾਰਤੂਸ ਮਿਲੇ ਆ, ਕੀ ਕੁਛ ਹੈਗਾ ਸੀ ਇਹਦੇ ਕੋਲ ਸਾਰਾ ਕੁਛ?
ਇਹਦੇ ਕੋਲੋਂ ਚਾਰ ਜਿਹੜੇ ਆ ਉਹ ਕਾਰਤੂਸ ਮਿਲੇ, ਇਹ ਚੌਦਾਂ ਕਾਰਤੂਸ ਮਿਲੇ ਆ ਤੇ ਚਾਰ ਜਿਹੜੇ ਆ ਉਹ ਪਿਸਟਲ ਮਿਲੇ ਨੇ।
ਸਰ, ਇਸਨੇ ਆਪਣੀ ਮਨਸ਼ਾ ਦੱਸੀ ਹੈ ਕਿ ਕੀ ਕਰਨਾ ਸੀ ਇਸ ਨੇ ਹਥਿਆਰਾਂ ਦਾ, ਕਿਉਂਕਿ ਵੱਡੀ ਉਮ- ਬ-
ਦੇਖੋ, ਇਹ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ। ਇਹ ਦੁਬਾਰਾ ਅਸੀਂ ਅੱਜ ਇਹਦਾ ਰਿਮਾਂਡ ਲੈ ਰਹੇ ਆ, ਜਿਹੜੀ ਆ ਉਹ ਬਾਕੀ ਕਲੀਅਰ ਕਰਾਂਗੇ ਬਾਅਦ ਵਿੱਚ।
ਇੱਕ ਦਿਨ ਦਾ ਰਿਮਾਂਡ ਤੁਸੀਂ ਲਿਆ, ਕੀ ਕੁਝ ਸਾਹਮਣੇ ਆਇਆ, ਕੁਝ ਜਾਂਚ ਕੀਤੀ ਜਿਹੜੀ?
ਸਾਹਮਣੇ ਬੰਦਾ ਜਿਹੜਾ ਵਾ ਜਾਂ ਤਾਂ ਇਹ ਪੱਕਾ ਕੁਛ ਦੱਸ ਹੀ ਨਹੀਂ ਰਿਹਾ, ਉਹੀ ਚੀਜ਼ ਬਾਰ-ਬਾਰ ਦੱਸ ਰਿਹਾ, ਮੈਨੂੰ ਪਤਾ ਕੁਛ ਨਹੀਂ, ਮੈਨੂੰ ਪਤਾ ਕੁਛ ਨਹੀਂ।